ਦੱਸਾਂ, ਚੀਨੀ ਦੇ ਭਾਂਡੇ ਚੱਲਦੇ ਅੱਜ ਕੱਲ੍ਹ।
ਨਾ ਤਾਂ ਉਧਰੋਂ ਕੋਈ ਹਾਂ ਹੋਈ ਆ ਯਾਰ, ਨਾ ਇਹ ਤੇ ਆਈ ਆ।
ਇਹਨੂੰ ਭਾਲ ਲਾਂਗੇ।
ਆਪਾਂ ਪੁੜਿਆਂ ਚ ਲੈਣੇ ਆ ਭਾਂਡੇ।
ਲਾ ਦਈਏ ਲੜ ਮੇਲੇ ਵਾਲਾ ਅੱਜ ਫਿਰ। ਜੰਟਾ ਕਿੱਧਰ ਰਹਿ ਗਿਆ ਯਾਰ? ਹੈਂ? ਲੈ ਵੀ ਮਿੱਤਰਾ, ਭਾਲ ਲਈਏ ਸਕੂਟਰੀ ਵਾਲੀ ਅੱਜ। ਹੈਂ?
ਮੱਗਰਾ ਓਏ, ਆਹਾ ਓਏ, ਤੇਰੀ ਝਾਂਜਰ ਦਾ ਛਣਕਾਰਾ ਨੀ ਦਿਲ ਕਰ ਗਿਆ ਪਿਆਰ। ਮੈਨੂੰ ਤਾਂ ਫੀਲਿੰਗ ਆਉਣ ਲੱਗ ਰਹੀ। ਓ ਮੱਗਰਾ।
ਓ ਆ ਜਾ ਘਰੇ ਆ।
ਓ ਘਰੇ ਭੈਣ ਆਂਡਿਆਂ ਤੇ ਬੈਠਾ ਤੂੰ, ਆ ਜਾ, ਆ ਜਾ, ਤੈਨੂੰ ਤੜਕੇ ਦਾ ਉਡੀਕੀ ਜਾਨਾ।
ਓ ਮੈਂ ਤਾਂ ਤੈਨੂੰ ਆਪ ਲਾਸਟ ਬੱਸ ਵਾਂਗੂ ਉਡੀਕੀ ਜਾਂਦਾ ਯਾਰ, ਤੂੰ ਵੀ ਆ ਚੱਲੀਏ, ਆ ਚੱਲੀਏ, ਆ ਜਾ।
ਲੰਘ ਜੂ ਉਦੋਂ ਨੂੰ।
ਹੁਣ ਨਹੀਂ ਲੰਘਣ ਦਿੰਦੇ ਐ।
ਕੱਢੀ ਚੱਲੀਂ ਪੈਰਾਂ ਨਾਲ ਮਿੱਟੀ ਉੱਥੇ।
ਆ ਜਾ।
ਚੱਲ ਚੱਲ ਕਰਾਂ।
ਐਡੀ ਕਾਹਲੀ ਐ, ਕੀ ਗੱਲ ਐਡੀ?
ਪੰਜਵੇਂ ਕਾਰਡ ਚ ਹੋ ਰਿਹਾ, ਮੈਂ ਤਾਂ ਬੀਨਾਂ ਬਣ ਰਹੀਆਂ ਨੇ, ਬੀਨਾਂ।
ਚਾਬੀ?
ਚਾਬੀ ਉਹਦੀ ਦੇਖ ਲਾ।
ਉਤੋਂ ਇੱਥੇ ਬੈਠ, ਬੈਠ।
ਠੀਕ ਆ।
ਬੈਠ, ਮਿੰਟ ਮਾਰ ਕਰਾਂ, ਟਾਈਮ ਨਾਲ ਆਇਆ ਕਰ ਤੂੰ। ਤਾਂ ਗਈ ਗੱਡੀ ਗਈ।
ਬਹਿ ਗਿਆ ਮੈਂ ਤਾਂ।
ਲੈ ਵੀ ਨਿਗਾਹ ਪੂਰੀ ਕਾਇਮ ਰੱਖੀਂ ਮੇਲੇ ਤੇ।
ਮੈਂ ਤੂੰ ਦੇਖੀ ਚੱਲੀਂ।
ਭੁਲੇਖੇ 'ਚ ਨਾ ਰਹਿ ਜਾਈਏ, ਮਾੜੀ ਜਿਹੀ ਗੱਲ ਵੀ ਕਿਤੇ ਉਰਾਂ ਪਰਾਂ ਰਹਿ ਜੇ। ਯਾਦ ਰੱਖੀਂ ਗੱਲ ਨੂੰ।
ਓ ਮਹਾ ਨਹੀਂ। ਅੱਖ ਬਾਜ ਵਰਗੀ, ਨਿਮਰਤਾ ਸਾਧ ਵਰਗੀ।
ਸਾਧ ਵਰਗੀ।
ਇੱਕ ਨਹੀਂ ਕਹਿੰਦੇ, ਦੋ,
ਚਾਰ, ਪੰਜ, ਛੇ, ਸੱਤ। ਬਾਬਾ ਕਰ ਦੇ ਰੰਗਲ ਮੰਗਲ।
ਆਰ ਆਰ ਤੇ ਕਰਾਂ। ਨਹੀਂ, ਸਕੂਟਰੀ ਤਾਂ ਪੱਕੀ ਹੋਵੇ, ਸਕੂਟਰੀ ਤਾਂ ਮਿਲ ਹੀ ਜਾਵੇ।
ਆ ਜਾ ਵੀ ਜੰਟਿਆ।
ਚੱਲ ਮੱਗਰਾ।
ਉੱਪਰ ਵਗ ਜਾ ਜਮਾਂ ਤਾਹਾਂ ਟਿੱਲੇ ਤੇ ਬਾਬੇ ਦੇ, ਹਨਾ?
ਚੜ੍ਹਾ ਦੂੰ ਪਾਣੀ।
ਜੈ ਹੋ ਸੰਤਾਂ ਦੀ, ਜੈ ਹੋ।
ਉੱਤੇ ਜੇ ਪਾ।
ਬਾਬਾ ਜੈ ਹੋ।
ਜਮਾਂ ਟਿੱਬੇ ਤੇ ਪਾਣੀ ਚੜ੍ਹਾਉਣਾ ਹੈ।
ਜੈ ਹੋ ਬਾਬਾ।
ਲੈ ਬਾਬਾ, ਵਿੱਚ ਸਕੂਟਰੀ ਵਾਲੀ ਵੀ ਮੰਗ, ਸਕੂਟਰੀ ਵਾਲੀ।
ਕਰ ਭਲਾ ਬਾਬਾ। ਬਾਬਾ ਲਾ ਦਿੰਦਾ ਫਲ, ਮੈਨੂੰ ਪਤਾ ਹੈ।
ਹਾਂ।
ਤੂੰ ਕਬੱਡੀ ਕੱਪ ਹੋ ਰਿਹਾ ਇੱਧਰ?
ਹਾਂ, ਕਬੱਡੀ ਕੱਪ।
ਹੈਂ? ਵਾਹ ਜੀ ਵਾਹ।
ਅਸਲ ਤਾਂ ਤੂੰ ਕਬੱਡੀ ਤੋਂ ਮੰਗਦਾ ਕੀ, ਆਪਾਂ ਆਪ ਦਾ ਕੰਮ ਲੋਟ ਆ ਜੇ।
ਉੱਥੇ ਨਿਗਾਹ ਰੱਖ ਲਈ ਆਪਾਂ।
ਤੂੰ ਤਾਂ ਨਿਗਾਹ ਉੱਥੇ ਹੀ ਰੱਖ, ਫੋਕਸ ਬਾਬੇ ਦਾ ਹੱਲਣ ਨਾ ਦੇ।
ਜੈ ਹੋ।
ਕਬੱਡੀ ਵਾਲੇ ਆਪਦਾ ਕਬੱਡੀ ਦੇਖਣ ਆਏ ਨੇ।
ਜੈ
ਸੰਤੋ। ਜੈ ਬਾਬਾ ਧਿਆਨ ਦਾਸ।
ਰੱਖੀਂ ਮਿਹਰਾਂ।
ਕਰ ਦੇ ਮਿਹਰ ਬਾਬਾ।
ਜੈ। ਵਾਹਿਗੁਰੂ ਸੱਚੇ ਪਾਤਸ਼ਾਹ, ਭਲਾ ਕਰੀਂ ਸਾਰਿਆਂ ਦਾ।
ਸਾਡੂ ਤਾਂ ਜਮੀਂ ਨਾ ਭੁੱਲੀਂ ਬਾਬਾ।
ਵਾਹਿਗੁਰੂ। ਅੰਦਰ ਟੇਕ ਆਈਏ ਮੱਥਾ।
ਹਾਂ, ਹਾਂ, ਮੱਥਾ ਜ਼ਰੂਰੀ ਆ ਯਾਰ।
ਸਮਾਧਾਂ ਨੇ ਜਿਹੜੀਆਂ।
ਲੈ ਫਿਰ ਹੁਣ ਜੰਟਿਆ, ਨਿਗਾਹ ਸਮਾਰ ਕੇ ਮਾਰ ਲਈ।
ਨਿਗਾਹ ਸਕੂਟਰੀ 'ਚ, ਹਾਂ।
ਮੇਲੇ 'ਚ। ਹਾਂ, ਸਕੂਟਰੀ ਦੀ ਕੱਚ ਨਾ ਰਹੇ।
ਹਾਂ।
ਹਾਂ।
ਅੱਖ ਬਾਜ ਵਰਗੀ ਆ ਤੇ ਨਿਮਰਤਾ ਸਾਧ ਵਰਗੀ ਆਪਣੀ।
ਹਾਂ, ਚੰਡੋਲ ਵੀ ਚੈੱਕ ਕਰ ਲਈਏ ਕਿਤੇ, ਐ ਨਹੀਂ ਪਤਾ ਚੰਡੋਲ ਤੇ ਬੈਠੀ।
ਚੰਡੋਲਾ ਲਾਤੀਆਂ ਅੱਜ।
ਓਹੋ।
ਉਹਦੇ ਲਾਤੀਆਂ।
ਹਾਂ, ਚੱਲ ਫਿਰ ਦੇਖ, ਦੁਕਾਨਾਂ ਚੈੱਕ ਕਰ। ਗਜਰੇ ਗੁਜਰੇ ਇਹ ਨਹੀਂ ਰੱਖਦਾ ਬਾਈ?
ਨਾ ਨਾ, ਗਾਹਾਂ ਗਾਹਾਂ।
ਹੈ?
ਗਾਹਾਂ ਗਾਜਰੇ ਚੂੜੀਆਂ ਲੈਂਦੇ ਹੋ।
ਅਗਲੀ ਦੁਕਾਨ ਤੇ।
ਹਾਂ, ਵੇਖ ਯਾਰ, ਸਸਤੇ ਹੋ ਜਾਂਦੇ ਨਾ ਐਂਡ ਤੇ।
ਆ ਕੁਰਕਰੀ ਕਾਕਰੀ ਜੇ ਊਂ ਲੈਣੀ ਆ, ਦੇਖ ਲੈ, ਗਿਫਟ ਦੇ ਦਾਂਗੇ।
ਗਿਫਟ ਮਿਲੇ ਤਾਂ ਸਹੀ ਪਹਿਲਾਂ।
ਮੈਂ ਪਹਿਲੀ ਲੈਣੀ।
ਪਹਿਲੇ ਗਿਫਟ ਚੱਕੀ ਫਿਰ ਉਹ। ਸਰ ਗਿਆ ਤੇਰਾ ਯਾਰ, ਸਰ ਗਿਆ ਤੇਰਾ।
ਹਾਂ ਹਾਂ। ਜਿਹੜੇ ਸਕੂਟਰੀ ਉਸ ਖੜੀ ਹੈ, ਨਿਗਾਹ ਮਾਰੋ, ਸਕੂਟਰੀ ਚੈੱਕ ਕਰ। ਹਾਂ, ਸਾਮੀ ਹੈ, ਦੇਖ ਲਾ।
ਸਕੂਟਰੀ ਤਾਂ ਉਹ ਲੇਡੀ ਵਾਲੀ ਹੈ। ਇਹਦੇ ਕਿਹੜਾ ਨੰਬਰ ਹੁੰਦਾ?
ਹਾਂ,
ਇਹਦਾ ਸਮਾਨ ਤਾਂ ਬੰਦਿਆਂ ਵਾਲਾ ਪਿਆ।
ਇਹ ਤਾਂ ਹਾਂ ਹੋਰ ਆ ਨਾ।
ਹੋਰ ਟਰਾਈ ਮਾਰ, ਹੋਰ ਮਾਰ, ਟਰਾਈ ਮਾਰ ਲਾ, ਛੇਤੀ ਕਰ।
ਅਬ ਰਾਤਨ ਦਾ ਵੇਲਾ ਹੁਣ ਮਾਰ ਲੈ ਟਰਾਈ ਯਾਰ। ਜੰਟੇ, ਤੂੰ ਮੇਰੀ ਗੱਲ ਸੁਣ, ਜਿਹੜੀ ਗੱਲ ਜੈਲਾ ਕਰਦਾ, ਮੈਨੂੰ ਐ ਤਾਂ ਨੀ ਲੱਗਦਾ ਕਿਤੇ ਜੈਲਾ ਗੱਪ ਤਾਂ ਨਹੀਂ ਮਾਰਦਾ?
ਹੂੰ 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 ਗੱਪ ਮਾਰਨ ਵਾਲਾ ਬੰਦਾ ਤਾਂ ਨਹੀਂ ਉਹ, ਉਹ ਦੁਖੀ ਆਦਮਾ ਆ, ਦੁਖੀ ਬੰਦਾ।
ਹੈ? ਫਿਰ ਹੁਣ ਉਹ ਤਾਂ ਤੇ ਹੀ ਨਹੀਂ ਹੈਗੀ।
ਉਹਦਾ ਤੇ ਹੀ ਨਹੀਂ। ਫਿਰ ਆਹ ਲੈ ਲੈ ਛਣਕਣਾ ਬਸ, ਇਹ ਵਜਾ ਲਿਆ ਕਰਾਂਗੇ ਵਿਸਾਖੀ ਵੇਲੇ ਤੱਕ ਇਹ ਚੱਲੇ ਆ।
ਇਹਦੇ ਨਾਲ ਡੰਗ ਲਾ ਲਿਆ ਕਰਾਂਗਾ ਹੁਣ। ਤੇਰਾ ਵੀ ਸਰੀ ਫੇ, ਤੂੰ ਵੀ ਯਾਰ ਬਾਹਲਾ ਤੂੰ।
ਆਹ ਕੌਲੀਆਂ ਕੌਲੀਆਂ ਦੇਖ ਲਾ।
ਜੰਟੇ, ਆਪਾਂ ਲੈ ਲੈ ਕੋਲੀਆਂ, ਇਹ ਕੰਮ ਆਉਣਗੀਆਂ ਆਪਣੇ ਅੱਗੇ। ਤੈਨੂੰ ਮੈਂ ਦੱਸਾਂ, ਤੇ ਚੀਨੀ ਦੇ ਭਾਂਡੇ ਚੱਲਦੇ ਅੱਜ ਕੱਲ।
ਨਾ ਤਾਂ ਉਧਰੋਂ ਕੋਈ ਹਾਂ ਹੋਈ ਆ ਯਾਰ, ਨਾ ਇਹ ਤੇ ਹੀ ਆ।
ਇਹਨੂੰ ਭਾਲ ਲਾਂਗੇ, ਛੱਡਦੇ ਆ ਹੁਣ ਜੇ ਇੱਥੋਂ ਨਾ ਥੇ ਵਿਸਾਖੀ ਤੇ ਆਜੂ, ਛੱਡਦੇ ਨਹੀਂ ਬਾਲੇ ਬਣਾਉਣਾ।
ਆਪਾਂ ਪੁੜਿਆਂ ਚ ਲੈਣੇ ਆ ਭਾਂਡੇ। ਰੱਖ ਲੰਮਾ ਨਾ ਕਹਿ, ਲੰਮਾ ਨਾ ਕਰ ਕੰਮ।
ਹਾਂ,
ਤੜਕੇ ਦੇ ਫਿਰਦੇ ਆਪਾਂ।
ਮੈਂ ਆਪਾਂ ਥੱਕ ਗਏ ਤੇ ਮਿੱਠਾ ਖਾ ਹੁਣ ਥੋੜਾ ਕਣਾ।
ਜਿੱਤੇ ਆ ਜਾਂਦੇ ਫਿਰ ਤਾਂ ਕੋਈ ਥਕੇਵਾ ਨਹੀਂ ਸੀ, ਫਿਰ ਤਾਂ ਕੋਈ ਥਕੇਵਾ ਨਹੀਂ ਸੀ।
ਹਾਂ ਹਾਂ, ਹੁਣ ਤਾਂ ਜਮਾ ਲਿਆਤ ਹੋ ਗਏ ਯਾਰ, ਜਲੇਬੀਆਂ ਖਾ ਹੁਣ ਨਾ।
ਨਿਆਤ ਹੋ ਗਏ। ਸਕੂਟਰੀਆਂ ਬਹੁਤ ਦੇਖਿਆ, ਕੋਈ ਆਈ ਨਹੀਂ ਹਿਸਾਬ ਚ।
ਹਾਂ, ਸਕੂਟਰੀ ਮਿਲੀ ਨਹੀਂ ਆਪਾਂ ਨੂੰ, ਕੀ ਕਰੀਏ ਹੁਣ? ਵਾਧੂ ਦੇਖ ਲਈਆਂ ਸਕੂਟਰੀਆਂ ਤਾਂ ਯਾਰ।
ਹੋਰ ਆ ਜਾ ਇੱਧਰ।
ਜਿਹੜਾ ਗੱਲ ਐ ਸੀ, ਜੇ ਕਿਤੇ ਇੱਥੇ ਆ ਜਾਂਦੀ ਨਾ, ਮੈਂ ਤਾਂ ਬਾਈ ਬੱਬੂ ਤੋਂ ਗੋਲ ਗੱਪੇ ਵੀ ਦੇਖਣਾ ਤਾਂ ਹਰ ਕਰ ਕੇ ਸਪੈਸ਼ਲ ਹੈ ਪਿਆ ਨਾ ਅੱਡੇ ਜਮਾ।
ਉਹ ਅੱਡ ਦੇਖ ਲੈ ਹਨਾ, ਅੱਡ ਸਪੈਸ਼ਲ ਜਮਾ ਅੱਡ ਪਏ ਆ।
ਪਰ ਹੋਰ ਤਾਂ ਹੱਲ ਨਹੀਂ ਹੁਣ, ਆਪ ਖਾ ਲਾ।
ਦੇਖ ਲੈ ਯਾਰ, ਲੰਘਦਾ ਨਹੀਂ ਨਾ, ਤੇਰੀ ਮਰਜ਼ੀ ਆ।
ਨਹੀਂ ਤੰਗ ਹੋਏ ਪਿਆ। ਚੱਲ ਯਾਰ, ਫਿਰ ਕੀ ਆ ਹੁਣ, ਲੈ ਲੈ, ਕੁਛ ਨਹੀਂ ਹੁੰਦਾ, ਫਿਰ ਵੀ ਪਿੰਡ ਦਾ ਬੰਦਾ ਆਪਣੇ ਦਾ।
ਚੱਲ ਕੋਈ ਨੀ।
ਲਿਆ ਵੀ ਮਿੱਤਰ ਪਿਆਰਿਆ। ਮੈਨੂੰ ਇਹ ਨਹੀਂ ਸਮਝ ਆਈ ਵੀ ਆਪਾਂ ਨੂੰ ਮੇਲੇ ਦੇ ਵਿੱਚ ਉੱਥੇ ਆਇਆ ਕਿਉਂ ਨਹੀਂ ਬੰਦਾ? ਉਹ ਤਾਂ ਕਹਿੰਦਾ ਸੀ ਪੱਕਾ ਆਊ ਯਾਰ।
ਜੈਲੇ ਨੇ ਝੂਠ ਨਾ ਬੋਲਤਾ ਹੋਵੇ, ਇੱਥੇ ਦੁਨੀਆ ਦਾ ਕੋਈ ਪਤਾ ਲੱਗਦਾ?
ਯਾਰ, ਜਿਹੜੇ ਹਿਸਾਬ ਨਾਲ ਉਹ ਕਹਿੰਦਾ ਸੀਗਾ, ਸੀਗੀ ਤੇ ਗੱਲ ਸੱਚ।
ਪਰ ਮੇਲਾ ਵੀ ਬਹੁਤ ਵੱਡਾ ਬਾਈ, ਮੇਲਾ ਕੀ ਛੋਟਾ ਹੈ?
ਕੱਚਾ ਰਹਿ ਗਿਆ ਕੰਮ ਭਰਾਵਾ।
ਆਪਾਂ ਯਾਰ ਲੰਗਰ 'ਚ ਨਹੀਂ ਗਏ।
ਤਲਾਅ 'ਚ ਦੇਖ ਲਿਆ ਸੀ ਤੈਂ, ਤਲਾਅ 'ਚ?
ਤਲਾਅ ਬੁੜੀਆਂ ਵਾਲੇ 'ਚ ਕੌਣ ਜਾਣਦਾ ਤੈਨੂੰ? ਉਹ ਬਰਛੇ ਵਾਲੇ ਹੁੰਦੇ ਨੇ।
ਮਾਰ ਲੈਂਦਾ ਝਾਤੀ। ਹਾਂ।
ਹੂੰ, ਉੱਥੇ ਨੀ ਜਾਣਦਾ ਕੋਈ।
ਥੱਕ ਗਏ ਭਰਾਵਾ, ਸਾਰਾ ਮੇਲਾ ਗਾਹ ਤਾਂ ਜਮਾ ਹਨਾ, ਜਮਾ ਥੱਕ ਗਏ ਯਾਰ। ਤੁਰਿਆ ਕਿਹੜਾ ਜਾਂਦਾ।
ਜੈਲੇ ਦੀ ਕਰੀਏ ਕੰਬਲ ਕੁੱਟ।
ਜੈਲੇ ਕੋਲੇ ਜਾ ਕੇ ਆਈਏ?
ਹਾਂ, ਝੂਠ ਬੋਲਿਆ ਮੰਨ ਚਾਹੇ ਨਾ ਮੰਨ।
ਅੱਛਾ।
ਬਾਕੀ ਐਡਾ ਰਸ਼ ਵੀ ਨਹੀਂ ਸੀ ਵੀ ਧਿਆਵੇ ਨਾ।
ਫਿਰ ਆਪਾਂ ਜੈਲੇ ਕੋਲੇ ਚੱਲੇ ਆਉਂਦੇ ਆ।
ਜਮਾ ਭੈਣ ਦੇ ਯਾਰ ਦੀਆਂ ਮਨ ਦੀਆਂ ਮਨ ਚ ਹੀ ਰਹਿ ਗਈਆਂ ਓਏ।
ਮੂੰਹ ਸੁੰਘ ਲਾਂਗੇ ਦੁਬਾਰੇ ਜਾ ਕੇ।
ਆਹ।
ਹਜੇ ਕਿਹੜਾ ਕੋਈ ਐਡੀ ਗੱਲ ਹੋਈ ਆ।
ਐਂ ਕਰ ਲਾਂਗੇ।
ਹੈਂ?
ਐਂ ਕਰ ਲਾਂਗੇ।
ਹੋਰ ਯਾਰ। ਕਲੀ ਨਿਬੇੜ ਦੇ ਕੰਮ ਜਿਹੜੇ ਨਿਬੜਦੇ ਨੇ। ਆ ਜਾ।
ਚੱਲ।
ਹੈਂ?
ਚੱਲ।
ਆ ਜਾ ਕਰ।
ਗੱਲੀਂ ਬਾਤੀਂ ਪੁੱਛੀਂ ਉਹਨੂੰ।
ਗੱਲੀਂ ਬਾਤੀਂ ਕਰਾਂਗੇ ਗੱਲਬਾਤ ਤਾਂ ਉਹਦੇ ਨਾਲ, ਗੱਲੀਂ ਬਾਤੀਂ ਕਰਾਂਗੇ ਗੱਲ। ਊਂ ਆਪਾਂ ਹੋਰ ਕੀ ਕਰਨਾ ਉਹਦੇ ਨਾਲ?
ਮੇਰਾ ਤਾਂ ਜੀ ਕਰਦਾ ਐਡੀ ਮੋਟੀ ਝਾਂਜਰ ਪਾ ਕੇ ਰੱਖਾਂ। ਮੈਂ ਤੈਨੂੰ ਐਂ ਕਹਿੰਦਾ ਸੀਗਾ, ਉਹਦੇ ਉਹ ਨਾ ਮੈਨੂੰ ਤਿੰਨ ਚਾਰ ਵਾਰੀ ਪੁੱਛ ਗਿਆ, ਕਹਿੰਦਾ ਯਾਰ ਤੁਸੀਂ ਕਿਵੇਂ ਬਾਹਲਾ ਇੰਟਰਸਟ ਜਿਹਾ ਲਈ ਜਾਂਦੇ ਹੋ?
ਹਾਂ।
ਉਹ ਕਰਦਾ ਸ਼ੱਕ ਮੇਰੇ ਤੇ।
ਅੱਛਾ।
ਤੂੰ ਕੇਰਾਂ ਕੱਲਾ ਮੂੰਹ ਸੁੰਘ ਕੇ ਆ।
ਕੱਲਾ ਕਰਿਆ ਮੈਂ ਕੰਮ?
ਹਾਂ। ਤੇ ਪਤਾ ਲੱਗਣ ਨਾ ਦੇਈਂ।
ਪਤਾ ਨਾ ਲੱਗੇ ਵੀ ਗੱਲ ਕੀ ਹੋ ਗਈ।
ਹਾਂ, ਹਾਂ, ਹਾਂ। ਮੇਰਾ ਤਾਂ ਵਿੱਚ ਜ਼ਿਕਰ ਹੀ ਨਾ ਆਵੇ ਯਾਰ।
ਬਸ ਠੀਕ ਹੈ।
ਮੇਰੇ ਤਾਂ ਉਹ ਬਾਹਲਾ ਡਾਊਟ ਕਰਦਾ। ਤੂੰ ਜਾ ਆ, ਭੱਜ ਜਾ।
ਵੇ ਆ ਜਾ ਬਾਹਰ। ਉਹ ਖੁੱਲ੍ਹਾ ਹੀ ਪਿਆ। ਆਇਆ ਨੀ ਭੈਣੇ? ਨਹੀਂ, ਬਾਹਰ ਤਾਂ ਭੀੜ ਨਾ ਭੁੱਲਿਆ ਹੀ, ਆ ਜਾ। ਭੀੜ ਬਾਹਲੀ ਸੀ ਨਾ। ਹੋਰ ਗਰਮੀ ਵੀ ਬਾਹਲੀ ਸੀ। ਆਪਾਂ ਨੂੰ ਤਾਂ ਕਵੇਲਾ ਹੋ ਗਿਆ। ਹੈਂ? ਹਾਂ, ਆ ਜਾ। ਦੇਖੀਏ ਕੀ ਕਰਦਾ ਭੁੰਨੜਾ।
ਨਹੀਂ ਭੈਣੇ, ਹੁਣ ਸਕੂਟਰੀ ਦਾ ਕਿਵੇਂ ਦੱਸੇਂਗੀ ਵੀ ਚੋਰੀ ਹੋਈ?
ਉਹ ਤਾਂ ਕੋਈ ਨਾ, ਆਪਾਂ ਮਨਾ ਲਾਂਗੇ ਉਹਨੂੰ। ਚੱਲ, ਲਵੇ ਤਾਂ ਲੱਗ।
ਭੈਣ ਚੋਦ, ਟਾਈਮ ਆ ਕੋਈ ਆਉਣ ਦਾ ਇਹ?
ਤੂੰ ਦਾਰੂ ਡੱਫ ਤੂੰ ਦਾਰੂ ਡੱਫ।
ਨਹੀਂ ਛੱਡਦੀ। ਮੈਂ ਹੋਰ ਘਰੇ ਕੀ ਕਰਾਂ?
ਅਰੇ
ਆ ਘਰੇ ਨਾਲ। ਠੀਕ ਹੈ ਜੀ। ਬਹਿ ਜਾ। ਤੂੰ ਵਿਗਾੜਦੀ ਇਹਨੂੰ ਨਾ ਕਿ ਟਾਈਮ ਆ ਕੋਈ ਆਉਣ ਦਾ? ਨਾਲੇ ਆਈ ਆ ਕਿੱਥੋਂ ਟੱਕਰ ਗਈ ਤੈਨੂੰ?
ਇਹ ਤਾਂ ਸਹੇਲੀਆਂ ਨਾਲ ਮੇਲੇ ਤੇ ਆਈ ਸੀ ਮੇਰੇ ਨਾਲ।
ਉਹੀ ਜੀ ਇਹ ਹੈਗੀ, ਉਹੀ ਜੀ ਤੂੰ ਹੋ ਰਹੀ ਹੈ।
ਇਹਨੂੰ ਮਾੜੀ ਨਾ ਬੋਲ ਮੇਰੀ ਭੈਣ ਨੂੰ। ਹਾਂ, ਨਰਸਿੰਗ ਕਰਦੀ ਆ ਇਹ ਅਗਲੀ।
ਆ ਨਰਸਿੰਗ ਵਾਲੀਆਂ ਹੀ ਪੱਟਦੀਆਂ ਨੇ।
ਨਾ ਤੂੰ ਆ, ਮੈਂ ਦੋ ਦਿਨ
ਆਈ, ਕੋਈ ਹੋਰ ਨਹੀਂ ਬੈਠਾ ਇੱਥੇ, ਮੈਂ ਝਾਕੀ ਨਾ ਤੁਹਾਡੇ ਕੰਨੀ।
ਫਿਰ ਲਾਹ ਲੈਂਦਾ, ਤੇਰੇ ਟੁੱਟੇ ਸੀ, ਮੈਂ ਦੋ ਦਿਨ ਘਰੇ ਨਹੀਂ ਖੜੀ, ਘਰ ਦਾ ਕੀ ਹਾਲ ਕਰਤਾ ਅਗਲੀ, ਦਾਰੂ ਤੇ ਲੱਗ ਰਿਹਾ।
ਮੈਂ ਘਰ ਦਾ ਹੋਰ ਕੀ ਕਰਾਂ? ਚੱਕਦੇ ਆ ਸਕੂਟਰੀ, ਇੱਧਰ ਵੱਜਦੀ ਆ, ਕਦੇ ਇੱਧਰ ਵੱਜਦੀ ਆ। ਨਾ ਸਕੂਟਰੀ ਕਿੱਧਰ ਗਈ, ਕਾਹਤੇ ਆਈ ਹੋ?
ਉਹ ਤਾਂ ਇਹਦੀਆਂ ਸਹੇਲੀਆਂ ਲੈ ਗਈਆਂ ਫਿਰ, ਉਹ ਦੂਰ ਸਾਨੂੰ ਛੱਡ ਗਈ।
ਸਹੇਲੀਆਂ ਜਾਣਾ ਸੀ। ਆਈਆਂ ਕਾਹਤੇ ਫਿਰ? ਛੱਡ ਨਹੀਂ ਗਈ, ਛੱਡ ਕੇ ਗਿਆ ਹੋਊ ਕੋਈ।
ਬਾਹਲਾ ਜਿਹਾ ਨਾ ਬੋਲ, ਮੈਂ ਗੰਡਾਸੀ ਮਾਰ ਕੇ ਸਿਰ ਪਾੜ ਦੂੰਗੀ।
ਤੂੰ ਤਾਂ ਗਾਹਾਂ ਨਾ ਟੱਪ ਜਾਏ।
ਤੂੰ ਗਲਤ ਜੀ ਕਿਵੇਂ ਕਹਿਣਾ ਮੈਨੂੰ?
ਮੇਰੀ ਭੈਣ ਤੇ ਨਾ ਸ਼ੱਕ ਕਰ
ਹੈਗੀ ਗਲਤ ਆ।
ਹੈਗੀ ਗੱਲ ਤਾਂ।
ਤੂੰ, ਨਾਲੇ ਪੜ੍ਹੀ ਲਿਖੀ ਆ ਇਹ।
ਆ ਇਹਨੂੰ ਵੀ ਵਿਗਾੜੇਗੀ ਤੂੰ।
ਹਾਂ,
ਜੇ ਮੈਂ ਚੁੱਪ ਆ, ਇਹਦਾ ਮਤਲਬ ਇਹ ਨਹੀਂ ਵੀ ਤੂੰ ਮੇਰਾ ਫਾਇਦਾ ਰੱਖੀ ਜਾਵੇਂ।
ਤੂੰ ਹੁੰਨੀ ਕਿਉਂ ਨਾ ਬੋਲਣ ਵਾਲੀ?
ਦੱਸਾਂ ਕਾਹਨੂੰ ਨਹੀਂ ਆ।
ਪਹਿਲਾਂ ਤਾਂ ਇਹ ਵਿਗਾੜਤੀ।
ਮੈਂ ਜੀਜਾ ਘਾਬਰ ਦਾ ਕਤੋਂ ਬਣਾ ਬਣਾ ਲੈਣੀ ਯਾਰ।
ਲਿਆ ਬਣਾ ਲਿਆ, ਇਸ ਤੋਂ ਬਾਅਦ ਬਣਾਉਂਗੇ।
ਆ ਜਾ ਭੈਣੇ, ਆਪਾਂ ਰੋਟੀ ਬਣਾ ਕੇ ਲੈ ਕੇ ਆਈਏ।
ਤੂੰ ਮੇਰੀ ਭੈਣ ਦੇ ਹੱਥ ਦੀ ਰੋਟੀ ਖਾ ਕੇ ਯਾਦ ਕਰਿਆ ਕਰੇਂਗਾ।
ਉਹ ਤਾਂ ਜੇ ਮੇਰਾ ਛਿੱਤਰ ਫਿਰ ਗਿਆ ਯਾਦ ਤਾਂ ਤੁਸੀਂ ਉਹ ਵੀ ਕਰਿਆ ਕਰੋਗੇ, ਜਿਹੜੇ ਤੁਹਾਡੇ ਲੱਛਣ ਹੋ ਰਹੇ ਨੇ।
ਕੀ ਹਾਲ ਨੇ ਜੱਲੇ ਬਾਈ?
ਉਹ ਵਧੀਆ ਵਧੀਆ ਹੋਰ ਆ। ਇਸ ਵੇਲੇ ਕਿੱਧਰ ਆ?
ਠੀਕ ਠਾਕ। ਉਹ ਮੈਂ ਕਿਹਾ ਮਾਰ ਅੱਗੇ ਬਾਈ ਕੋਲੇ ਗੇੜਾ।
ਇਸ ਵੇਲੇ ਕਿਵੇਂ ਬਾਹਲੇ ਦਿਨਾਂ ਤੋਂ ਗੇੜਾ ਮਾਰਿਆ?
ਮੈਂ ਕਿਹਾ ਯਾਰ ਬਾਈ ਕੋਲੇ ਮਾਰ ਆਈਏ, ਦੁੱਖ ਸੁੱਖ ਪਤਾ ਕਰਾਈਏ।
ਚੱਲ ਚੰਗਾ ਕੀਤਾ ਫਿਰ। ਪੈਗ ਪੁੱਗ ਫਿਰ ਪਈ ਆ ਬਣਾਈ ਸੀ ਮੈਂ ਤਾਂ, ਹੋਰ ਲਾਈ ਬੈਠਾ, ਕੀ ਕਰਾਂ, ਤੱਪ ਲਾਉਣੀ ਪੈਂਦੀ ਐ।
ਲਾਈ ਬੈਠਾ ਹੈ।
ਪੈਗ ਲਾ ਲਾ, ਪਈ ਆ ਬਣਾਈ ਹੋਈ ਆ ਆਪਦੀ ਵਧੀਆ। ਓਏ ਦਾਲ ਲੈ ਕੇ ਆ।
ਆ ਗਈ,
ਆ ਜਾ।
ਆ ਗਈ,
ਚੱਲ ਲਾ ਲਾ ਪੂਰੀ ਤੁਹਾਡੀ ਆ ਪੂਰੀ।
ਕੱਬੀ ਕੱਬੀ ਲਈ ਫਿਰਦਾ, ਲਾ ਲਾ ਤਾਂ ਲਿਆ।
ਲਿਆ ਦਾਲ ਤਾਂ ਲਿਆ ਦੇ।
ਆ ਗਈ,
ਬਲੀ ਬਾਲੀ ਕੱਬੀ ਹੈ ਭਾਈ
ਸੁਣਦੀ ਨਹੀਂ ਮੇਰੇ ਸਾਲਿਆਂ ਦੀ।
ਆ ਗਈ।
ਹੈ।
ਮੈਂ ਪੂਰੀ ਸਮਾਨ ਸਮੂਨ ਪਾ ਕੇ ਵਧੀਆ ਕੱਢੀ ਹੋਈ ਆ।
ਆ ਜਾ ਨੀ ਭੈਣੇ।
ਕਣਕਾਂ ਖਾਤਰ ਬਣਾਈ ਹੈ ਫਿਰ।
ਹਾਂ ਹੁਣ ਹਾੜੀ ਆ ਗਈ, ਹੁਣ ਅੱਗੇ ਕਣਕਾਂ ਕੁਣਕਾਂ ਵੱਢਾਂਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਦਾਲ ਦੇ ਵਿੱਚ ਕੱਢੇ ਪਏ ਨੇ ਚੱਲਿਆ ਬਣਾਈ ਪਈ ਆ ਗੱਲ ਜਮਾ।
ਓਏ ਆ ਆਪਣੇ ਕਰਿਆ ਸਿਆਪਾ ਇਹਦਾ ਭੈਣ ਜਦੋਂ ਹੁਣ ਆਈਆਂ ਮੇਲੇ ਤੋਂ।
ਅੱਛਾ ਅੱਛਾ, ਮੇਲੇ ਗਈਆਂ ਸੀ ਇਹ।
ਹੋਰ ਤੜਕੇ ਦੀਆਂ ਫਿਰਦੀਆਂ ਨੇ। ਹੋਰ ਉਹ ਸਾਲੀ ਆ ਮੇਰੀ, ਉਹ ਭੈਣ ਦੇਣ ਦੀ, ਉਹ ਨਰਸਿੰਗ ਨੁਰਸਿੰਗ ਕਰਦੀ ਆ।
ਉਹ ਅੱਛਾ, ਉਹ ਸਾਲੀ ਹੈ।
ਉਹਨੇ ਮਤਲਬ ਮੇਰੇ ਘਰ ਵਾਲੀ ਪੱਟਤੀ ਭੈਣ ਤੇ ਖਸਮ ਦੀ।
ਡਾਕਟਰ ਨਹੀਂ ਬਣੂ।
ਉਹ ਬਣੇ ਨਾ ਬਣੇ, ਤੂੰ ਮੇਰੀ ਡਾਕਟਰ ਨਹੀਂ ਨਾ ਬਣਾ ਦੇ ਇਹ।
ਅੱਛਾ,
ਰੋਟੀ ਖਾਓਗੇ ਜੀ ਤੁਸੀਂ?
ਰੋਟੀ ਖਾਵਾਂਗੇ ਕਦੇ, ਫੇਰ ਆਵਾਂਗੇ, ਫੇਰ ਮਾਰਾਂਗੇ ਗੇੜਾ, ਰੋਟੀ ਜ਼ਰੂਰ ਖਾ ਕੇ ਜਾਵਾਂਗੇ। ਚੰਗਾ ਫਿਰ ਚੱਲਿਆ।
ਜਾਣਾਗਾ?
ਹਾਂ, ਫਿਰ ਮੈਂ ਚੱਲਿਆ।
ਚੱਲ ਤੜਕੇ ਫਿਰ ਮਿਲਦੇ ਆ।
ਹਾਂ ਠੀਕ।
ਨਾ ਮੈਨੂੰ ਪੈਸੇ ਤਾਂ ਦੇ ਦਿਓ ਫਿਰ ਜੀ, ਮੈਂ ਪਾਰਲਰ 'ਚ ਜਾਣਾਗਾ ਫਿਰ।
ਕਾਹਦੇ ਵਾਸਤੇ ਦੇ ਦੇਣ ਪੈਸੇ? ਅਜੇ ਪਾਰਲਰ ਮੰਗ ਰਿਹਾ ਕਿ ਹੁਣ ਮੇਲੇ ਤੇ ਕਿੰਨੇ ਲੈ ਕੇ ਆਊਗੀ?
ਉਹ ਤਾਂ ਥੋੜੀ ਲੱਗੇ ਆ।
ਲੱਗਿਆ ਮੇਰੇ ਕੋਲ ਨਹੀਂ ਹੈਗੇ, ਮੈਂ ਨੰਗ ਕਰਨਾ ਤੂੰ?
ਨਹੀਂ ਨਹੀਂ ਨਹੀਂ, ਫਿਰ ਮੈਂ ਕਿਤੋਂ ਹੋਰ ਕਰ ਲੂੰ। ਮੈਂ ਤਾਂ ਫਿਰ ਮੇਰੀ ਭੈਣ ਨਾਲ ਲੁਧਿਆਣੇ ਜਾਣਾ ਸੀ ਨਾ ਹੁਣ ਉੱਥੇ ਕਾਲਜ ਉਹਦੇ।
ਮੇਰੇ ਕੋਲ ਨਹੀਂ ਹੈਗੇ ਓਏ।
ਚੰਗਾ, ਮੈਂ ਹੋਰ ਕਰ ਲੂੰ ਆਪੇ ਕਿਤੋਂ।